ਪੁਲਿਸ ਪਰ ਪੁਲਿਸ ਪ੍ਰਸ਼ਾਸਨ ਵੱਲੋਂ ਨਸ਼ਾ ਤਸਕਰਾਂ ਤੇ ਕਾਰਵਾਈ ਕਰਦਿਆਂ ਹੋਇਆਂ ਅੱਜ ਨਜਾਇਜ਼ ਕਬਜ਼ਿਆਂ ਨੂੰ ਢਾਹਿਆ ਗਿਆ। ਜਾਣਕਾਰੀ ਅਨੁਸਾਰ ਅੱਜ ਪੁਲਿਸ ਵੱਲੋਂ ਧੋਬੀਆਣਾ ਗਲੀ ਨੰਬਰ ਇੱਕ ਵਿਖੇ ਦੋ ਨਸ਼ਾ ਤਸਕਰਾਂ ਦੇ ਮਕਾਨਾਂ ਤੇ ਬੁਲਡੋਜ਼ਰ ਬੁਲਡੋਜ਼ਰ ਚਲਾਏ ਗਏ। ਇਸ ਮੌਕੇ ਜਾਣਕਾਰੀ ਦਿੰਦਿਆਂ ਪੁਲਿਸ ਅਧਿਕਾਰੀਆਂ ਨੇ ਦਿੱਤਾ ਕਿ ਦੱਸਿਆ ਕਿ ਉਕਤ ਦੋ ਔਰਤਾਂ ਖਿਲਾਫ ਨਸ਼ਾ ਤਸਕਰੀ ਦੇ ਮਾਮਲੇ ਦਰਜ ਸਨ, ਜਿਸ ਜਿਨ੍ਹਾਂ ਨੂੰ ਨੋਟਿਸ ਜਾਰੀ ਕੀਤੇ ਗਏ ਸਨ। ਉਹਨਾਂ ਕਿਹਾ ਕਿ ਪੁਲਿਸ ਪ੍ਰਸ਼ਾਸਨ ਵੱਲੋਂ ਸਿਵਲ ਪ੍ਰਸ਼ਾਸਨ ਦੀ ਮਦਦ ਨਾਲ ਉਕਤ ਮਕਾਨਾਂ ਨੂੰ ਢਾਹਿਆ ਗਿਆ ਤੇ ਉਹਨਾਂ ਖਿਲਾਫ ਬਣਦੀ ਕਾਰਵਾਈ ਕੀਤੀ ਜਾ ਰਹੀ ਹੈ। ਤੁਸੀਂ ਦੇਖ ਰਹੇ ਹੋ ਤਸਵੀਰਾਂ ਧੋਬੀਆਣਾ ਬਸਤੀ ਦੀਆਂ, ਜਿੱਥੇ ਭਾਰੀ ਗਿਣਤੀ ਵਿੱਚ ਪੁਲਿਸ ਮੁਲਾਜ਼ਮ ਮੌਜੂਦ ਨੇ ਅਤੇ ਉਹਨਾਂ ਵੱਲੋਂ ਮਕਾਨ ਨੂੰ ਢਵਾਇਆ ਜਾ ਰਿਹਾ ਹੈ।
ਸਰ, ਕਿਸ ਤਰ੍ਹਾਂ ਦੀ ਕਾਰਵਾਈ ਕੀਤੀ ਜਾ ਰਹੀ ਹੈ? ਨਜਾਇਜ਼ ਉਸਾਰੀਆਂ ਨੇ ਜਿਹੜੀਆਂ, ਪਰ ਕਿ ਅਹ, ਕੌਣ ਪਰਸਨ ਕਿਹਦੇ ਖਿਲਾਫ ਮਾਮਲਾ ਦਰਜ ਹੋਇਆ?
ਹਾਂ, ਪੰਜਾਬ ਸਰਕਾਰ ਵੱਲੋਂ ਯੁੱਧ ਨਸ਼ਾ ਵਿਰੁੱਧ ਚਲਾਈ ਮੁਹਿੰਮ ਦੇ ਤਹਿਤ ਅੱਜ ਬਠਿੰਡਾ ਪੁਲਿਸ ਵੱਲੋਂ ਧੋਬੀਆਣਾ ਬਸਤੀ ਗਲੀ ਨੰਬਰ ਇੱਕ ਦੇ ਵਿੱਚ ਜੋ ਰਮਨਦੀਪ ਕੌਰ ਹੈ ਪੁੱਤਰੀ ਪੱਪੂ ਸਿੰਘ, ਇਸ ਦਾ ਜਿਹੜਾ ਘਰ ਹੈਗਾ, ਇਹਦੇ ਜੋ ਨਜਾਇਜ਼ ਕਬਜ਼ਾ ਕੀਤਾ ਹੋਇਆ ਸੀਗਾ, ਇਸ ਨੂੰ ਛੁਡਵਾਇਆ ਜਾਣਾ ਹੈ ਤੇ ਮੌਕੇ ਤੇ ਬਠਿੰਡਾ ਪੁਲਿਸ ਵੱਲੋਂ ਅ, ਸਿਵਲ ਐਡਮਿਨਿਸਟ੍ਰੇਸ਼ਨ ਨੂੰ ਜਿਹੜੀ ਹੈਗੀ ਪੁਲਿਸ ਮਦਦ ਦਿੱਤੀ ਗਈ ਹੈ। ਇਹਦੀ ਜਿਹੜੀ ਅ, ਭੈਣ ਹੈਗੀ ਨੀਤੂ, ਉਸ ਦੇ ਉੱਪਰ ਦੋ ਮੁਕੱਦਮੇ ਦਰਜ ਨੇ ਐਨਡੀਪੀਐਸ ਦੇ ਤੇ ਉਹ ਹੁਣ ਵੀ ਇਸ ਵੇਲੇ ਵੀ ਜੇਲ੍ਹ ਦੇ ਵਿੱਚ ਜਿਹੜਾ ਹੈਗਾ ਵੀਹ ਗ੍ਰਾਮ ਦਾ ਹੈਰੋਇਨ ਦਾ ਮੁਕੱਦਮਾ ਹੈ ਸਿਵਲ ਲਾਈਨ ਦਾ, ਉਸ ਦੇ ਵਿੱਚ ਜੇਲ੍ਹ ਦੇ ਵਿੱਚ ਬੰਦ ਹੈ। ਅ, ਪਹਿਲਾਂ ਵੀ ਜਿਹੜਾ ਧੋਬੀਆਣਾ ਬਸਤੀ ਦੇ ਵਿੱਚ ਅ, ਜਿਹੜੇ ਨਜਾਇਜ਼ ਕਬਜ਼ੇ ਜਿਨ੍ਹਾਂ ਨੇ ਕੀਤੇ ਹੋਏ ਸੀ ਤੇ ਨਾਲ ਨਸ਼ਾ ਤਸਕਰ ਸੀਗੇ, ਉਹਨਾਂ ਦੀ ਪ੍ਰਾਪਰਟੀ ਡੈਮੋਲੀਸ਼ਨ ਕੀਤੀ ਗਈ ਸੀਗੀ ਤੇ ਅੱਜ ਵੀ ਗਲੀ ਨੰਬਰ ਇੱਕ ਧੋਬੀਆਣਾ ਬਸਤੀ ਜੋ ਰਮਨਦੀਪ ਕੌਰ ਹੈ ਅ, ਪੁੱਤਰੀ ਪੱਪੂ ਸਿੰਘ, ਇਸ ਦਾ ਘਰ ਜਿਹੜਾ ਹਟਾਉਣ ਵਾਸਤੇ ਸਾਡੇ ਵੱਲੋਂ ਮੌਕੇ ਤੇ ਪੁਲਿਸ ਮਦਦ ਦਿੱਤੀ ਗਈ ਹੈ। ਤੇ ਇਹ ਇਸ ਦੇ ਨਾਲ ਦੱਸਣਾ ਚਾਹਾਂਗੇ ਕਿ ਹੁਣ ਤੱਕ ਇੱਕ ਮਾਰਚ ਤੋਂ ਲੈ ਕੇ ਹੁਣ ਤੱਕ ਬਠਿੰਡਾ ਪੁਲਿਸ ਵੱਲੋਂ ਗਿਆਰਾਂ ਸੌ ਅਠਵੰਜਾ ਮੁਕੱਦਮੇ ਐਨਡੀਪੀਐਸ ਦੇ ਦਰਜ ਕੀਤੇ ਗਏ ਨੇ, ਜਿਸ ਦੇ ਵਿੱਚ ਸਤਾਰਾਂ ਸੌ ਅਠਾਹਠ ਜਿਹੜੇ ਦੋਸ਼ੀ ਨੇ ਉਹਨਾਂ ਨੂੰ ਜੇਲ੍ਹ ਦੇ ਵਿੱਚ ਡੱਕਿਆ ਗਿਆ ਹੈ ਤੇ ਦੋ ਹਜ਼ਾਰ ਤੇਈ ਤੋਂ ਲੈ ਕੇ ਹੁਣ ਤੱਕ ਅ, ਤਕਰੀਬਨ ਚੌਦਾਂ ਕਰੋੜ ਦੀ ਪ੍ਰਾਪਰਟੀ ਸਾਡੇ ਵੱਲੋਂ ਫਰੀਜ਼ ਕਰੇ ਕਰਿਆ ਗਈ।
ਸਰ, ਫਰਕ ਕਿੰਨਾ ਪੈਂਦਾ ਨਸ਼ਾ ਤਸਕਰਾਂ ਨੂੰ ਜਦੋਂ ਘਰ ਹੀ ਢਹਿ ਜੇ ਉਹਨਾਂ ਦਾ?
ਡੈਫੀਨਿਟਲੀ ਜੀ, ਦੇ- ਦੇਖੋ ਜਿਹੜੀ ਅ, ਕਾਰਵਾਈ ਹੈਗੀ ਹੈ ਉਹ ਲਗਾਤਾਰ ਸਾਰੀ ਚੌਪੱਖੀ ਕਰ ਰਹੇ ਹਾਂ, ਜਿਸ ਦੇ ਵਿੱਚ ਜਿਹੜੀ ਪ੍ਰਾਪਰਟੀ ਪਹਿਲਾਂ ਹੁੰਦਾ ਸੀਗਾ ਕਿ ਪ੍ਰਾਪਰਟੀ ਬਣਾ ਕੇ ਨਸ਼ਾ ਤਸਕਰ ਦੇ ਅ, ਜੇਲ੍ਹ ਚਲਾ ਜਾਣ ਤੋਂ ਬਾਅਦ ਵੀ ਉਹਨਾਂ ਨੂੰ ਹੁੰਦਾ ਸੀਗਾ ਸਾਡੀ ਚਲੋ ਕਮਾਈ ਦੀ ਜਿਹੜੀ ਜ- ਜਗ੍ਹਾ ਹੈਗੀ ਆ ਉਹ ਸਾਡੇ ਕੋਲ ਹੈਗੀ ਹੈ, ਬਟ ਬਿਲਕੁਲ ਵੀ ਇਸ ਚੀਜ਼ ਦੇ ਵਿੱਚ ਸਖਤੀ ਕਰਦਿਆਂ ਹੋਇਆਂ ਸਾਡੇ ਵੱਲੋਂ ਜਿਹੜੀ ਅਠਾਹਠ ਐਫ ਦੇ ਵਿੱਚ ਜਿਹੜੀ ਪ੍ਰਾਪਰਟੀ ਜਿਹਨਾਂ ਨੇ ਉਹਨਾਂ ਨੇ ਨਸ਼ਾ ਤਸਕਰੀ ਦੇ ਵਿੱਚੋਂ ਖਰੀਦੀਆਂ ਹੋਈਆਂ ਸੀਗੀਆਂ, ਉਹ ਫਰੀਜ਼ ਕਰਾਈਆਂ ਗਈਆਂ ਨੇ ਤੇ ਜਿੱਥੇ ਉਹਨਾਂ ਨੇ ਨਜਾਇਜ਼ ਕਬਜ਼ੇ ਕੀਤੇ ਗਏ ਨੇ ਉਹਦੇ ਵਿੱਚ ਸਿਵਲ ਐਡਮਿਨਿਸਟ੍ਰੇਸ਼ਨ ਵੱਲੋਂ ਜੋ ਡਿਊ ਪ੍ਰੋਸੀਜਰ ਆ ਫੋਲੋ ਕਰਦੇ ਹੋਏ, ਨੋਟਿਸ ਜਾਰੀ ਕਰਦੇ ਹੋਏ ਤੇ ਉਹਨਾਂ ਦੇ ਜਿਹੜੇ ਨਜਾਇਜ਼ ਕਬਜ਼ੇ ਨੇ ਸਾਡੇ ਵੱਲੋਂ ਹਟਵਾਏ ਜਾ ਰਹੇ ਨੇ।
ਲਾਸਟ ਸਵਾਲ ਮੇਰਾ, ਨਜਾਇਜ਼ ਕਬਜ਼ਿਆਂ 'ਚ ਕਿਹੜੀ ਕਿਹੜੀ ਟੀਮਾਂ ਕੰਮ ਕਰਦੀਆਂ ਨੇ, ਸਿਵਲ ਡਿਪਾਰਟਮੈਂਟ ਕਿਹੜੇ ਕਿਹੜੇ ਨੇ, ਪ੍ਰੋਸੀਜਰ ਕੀ ਹੁੰਦਾ ਇਹਦਾ?
ਹਾਂ, ਜਿਹਦੇ ਇਸ ਦੇ ਵਿੱਚ ਮੇਨਲੀ ਹੁੰਦਾ ਜਦੋਂ ਜਿਹੜੇ ਬੰਦੇ ਦੀ ਪਹਿਲਾਂ ਆਇਡੈਂਟੀਫਿਕੇਸ਼ਨ ਕੀਤੀ ਜਾਂਦੀ ਕਿ ਸਰਕਾਰੀ ਜਗ੍ਹਾ ਦੇ ਉੱਪਰ ਇਸਨੇ ਕਬਜ਼ਾ ਕੀਤਾ ਹੋਇਆ ਹੈ, ਤਾਂ ਉਸ ਦੇ ਵਿੱਚ ਸਿਵਲ ਐਡਮਿਨਿਸਟ੍ਰੇਸ਼ਨ ਵੱਲੋਂ ਉਹਨਾਂ ਨੂੰ ਨੋਟਿਸ ਦਿੱਤਾ ਜਾਂਦਾ ਹੈ ਕਿ ਆਪਣਾ ਡਾਕੂਮੈਂਟ ਪੇਸ਼ ਕਰੋ, ਤੇ ਜਦੋਂ ਉਹਨਾਂ ਕੋਲ ਕੋਈ ਡਾਕੂਮੈਂਟ ਨਹੀਂ ਹੁੰਦਾ, ਉਸ ਤੋਂ ਬਾਅਦ ਉਹਨਾਂ ਨੂੰ ਟਾਈਮ ਦਿੱਤਾ ਜਾਂਦਾ ਕਿ ਆਪਣੀ ਜਿਹੜੀ ਚਾਰਾਜੋਈ ਕਰ ਸਕਦੇ ਨੇ। ਜਦੋਂ ਸਾਰੇ ਚੀਜ਼ਾਂ ਮੁਕੰਮਲ ਹੋਣ ਤੋਂ ਬਾਅਦ ਫਿਰ ਜਿਹੜਾ ਹੈਗਾ ਫਾਈਨਲੀ ਪੁਲਿਸ ਮਦਦ ਦੀ ਮਦਦ ਨਾਲ ਜਿਹੜਾ ਪ੍ਰਾਪਰਟੀ ਡੈਮੋਲਿਸ਼ ਕੀਤੀ ਜਾਂਦੀ ਹੈ।